ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਧੂਰੀ ਕਾਰ ਬਾਜ਼ਾਰ ਅਮਰਗੜ੍ਹ ਬ੍ਰਾਂਚ ਕਾਰ ਮੇਲੇ ਤੋਂ। ਅੱਜ ਨੌਂ ਮਾਰਚ ਨੂੰ ਅਸੀਂ ਕਾਰ ਮੇਲਾ ਸਾਡਾ ਚੱਲ ਰਿਹਾ, ਤੁਹਾਨੂੰ ਪਿੱਛੇ ਦਿਖਾਉਂਦੇ ਹਾਂ, ਦੇਖੋ ਪੂਰੀ ਗਹਿਮਾ ਗਹਿਮੀ ਆ। ਲਗਭਗ ਦੁਪਹਿਰ ਦੇ ਤਿੰਨ ਵੱਜ ਚੁੱਕੇ ਨੇ, ਪਰ ਪੂਰੀ ਧੁੱਪ ਦੇ ਵਿੱਚ ਸਾਡੀ ਟੀਮ ਔਰ ਜਿਹੜੇ ਸਾਡੇ ਦੋਸਤ ਗੱਡੀਆਂ ਲੈਣ ਆਏ ਨੇ ਬਿਲਕੁਲ ਗਹਿਮਾ ਗਹਿਮੀ ਚ ਨੇ ਫੁੱਲ। ਤੇ ਇੱਧਰ ਤੁਸੀਂ ਦੇਖ ਰਹੇ ਹੋ ਡਿਲੀਵਰੀ ਪੁਆਇੰਟ ਬਣਿਆ ਹੈ, ਲਗਭਗ ਹੁਣ ਹੁਣ ਵੀ ਇਸ ਟਾਈਮ ਤਿੰਨ ਗੱਡੀਆਂ ਖੜੀਆਂ ਨੇ ਜਿਹੜੀਆਂ ਡਿਲੀਵਰ ਹੋ ਰਹੀਆਂ ਨੇ। ਤੇ ਗੱਡੀਆਂ ਸਾਡੇ ਕੋਲ ਬਹੁਤ ਆਈਆਂ ਨੇ। ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਜੋ ਸਾਡੇ ਕੋਲ ਇੱਥੇ ਸਟਾਕ ਆਇਆ ਤਾਂ ਇਕੱਲਾ ਕਾਰ ਮੇਲਾ ਇੱਕ ਦਿਨ ਨਹੀਂ, ਮਤਲਬ ਇਹ ਹੈ ਵੀ ਇੱਕ ਮਹੀਨੇ ਹੀ ਇਦਾਂ ਹੀ ਚੱਲਦਾ ਰਹੇ। ਜਿਹੜੀ ਵੀ ਗੱਡੀ ਤੁਹਾਨੂੰ ਇਸ ਵੀਡੀਓ ਦੇ ਵਿੱਚੋਂ ਪਸੰਦ ਆਉਂਦੀ ਹੈ ਤਾਂ ਤੁਸੀਂ ਸਾਡੇ ਨਾਲ ਗੱਲ ਕਰਕੇ, ਕਾਲ ਕਰਕੇ ਤੁਸੀਂ ਗੱਡੀ ਦੀ ਡਿਟੇਲ ਲੈ ਸਕਦੇ ਹੋ। ਲਗਭਗ ਸਾਰੀਆਂ ਗੱਡੀਆਂ, ਲਗਭਗ ਤਿੰਨ ਸੌ ਦੇ ਕਰੀਬ ਗੱਡੀ ਸਾਡੇ ਕੋਲ ਇਸ ਟਾਈਮ ਖੜੀ ਆ ਤੇ ਸਾਰੀ ਗੱਡੀਆਂ ਦੀ ਡਿਟੇਲ ਆ ਜਿਹੜੀ ਤੁਹਾਨੂੰ ਸਾਡੀ ਟੀਮ ਦੇ ਜਿਹੜੇ ਨੀਚੇ ਦਿੱਤੇ ਨੰਬਰ ਨੇ ਉਹ 'ਤੇ ਤੁਸੀਂ ਕਾਲ ਕਰੋਗੇ ਤੁਹਾਨੂੰ ਮਿਲ ਜੂਗੀ ਔਰ ਉਹਦਾ ਸਹੀ ਪ੍ਰਾਈਸ ਤੁਹਾਨੂੰ ਦੱਸਿਆ ਜਾਊਗਾ ਜੀ। Certified report plus loan facility ਰਹਿੰਦੀ ਹੋਈ ਆ ਹਰ। ਅਗਰ ਪਹਿਲੀ ਗੱਡੀ ਤੁਹਾਨੂੰ ਜਿਹੜੀ ਦਿਖਾ ਰਹੇ ਹਾਂ ਅਸੀਂ, ਇਹ ਦੋ ਹਜ਼ਾਰ ਬਾਈ ਮਾਡਲ ਫੌਜੀ ਸਾਹਿਬ ਦੀ ਗੱਡੀ ਆ। ਇਹ ਬਹੁਤ ਵਧੀਆ ਗੱਡੀ ਆ, ਐਸ ਇਲੈਵਨ ਮਾਡਲ 'ਚ ਆ ਤੇ ਤੀਹ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ, ਓਨਰ ਸੈਕਿੰਡ ਹੋ ਗਈ ਤੇ ਸਾਢੇ ਅਠਾਰਾਂ ਲੱਖ ਰੁਪਏ ਦੀ ਗੱਡੀ ਆ। ਇਹ ਬਹੁਤ ਨਵੀਂ ਨਕੋਰ ਕਾਰ ਆ, ਕੋਈ ਪੀਸ ਪੇਂਟ ਨਹੀਂ, ਕੁਛ ਨਹੀਂ। ਨੰਬਰ ਵੀ ਬਹੁਤ ਵਧੀਆ, ਜ਼ੀਰੋ ਜ਼ੀਰੋ ਬਾਰਾਂ ਨੰਬਰ ਆ ਗੱਡੀ ਦੇ। ਇਹ ਜਿਹੜੀ ਗੱਡੀ ਆ ਸਾਡੇ ਕੋਲੇ ਦੋ ਹਜ਼ਾਰ ਅਠਾਰਾਂ ਮਾਡਲ ਸਿਆਜ ਆ। ਮੰਨ ਲਓ ਤੁਸੀਂ ਡਿਜ਼ਾਇਰ ਲੈਣ ਚਾਹੁੰਦੇ ਹੋ ਤਾਂ ਡਿਜ਼ਾਇਰ ਦੇ ਮੁਕਾਬਲੇ ਸਿਆਜ ਬਹੁਤ ਟੌਪ ਦੀ ਗੱਡੀ ਆ। ਡੈਲਟਾ ਮਾਡਲ ਦੇ ਵਿੱਚ ਸਵਾ ਪੰਜ ਲੱਖ ਰੁਪਏ ਦੀ ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਸਾਡੇ ਕੋਲ ਆਲ ਓਰੀਜਨਲ ਪੇਂਟ ਦੀ ਖੜੀ ਆ। ਆਈ ਟਵੰਟੀ ਬਸ ਟਵੰਟੀ ਦੋ ਹਜ਼ਾਰ ਅਠਾਰਾਂ ਮਾਡਲ ਆਸਤਾ ਮਾਡਲ 'ਚ ਖੜੀ ਆ ਸਾਡੇ ਕੋਲ ਡੀਜ਼ਲ ਦੇ ਵਿੱਚ ਸਵਾ ਛੇ ਲੱਖ ਰੁਪਏ ਦੀ। ਬਹੁਤ ਵਧੀਆ ਵਧੀਆ ਗੱਡੀਆਂ, ਜਿਵੇਂ ਆ ਰਿਟਜ਼ ਆਈ ਹੋਈ ਆ ਸਾਡੇ ਕੋਲ ਲੋ ਬਜਟ ਦੇ ਵਿੱਚ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਆ ਇਹ, ਦੋ ਲੱਖ ਦਸ ਪੰਦਰਾਂ ਹਜ਼ਾਰ ਰੁਪਏ ਦੀ ਤੁਹਾਨੂੰ ਇਹ ਮਿਲ ਜੂਗੀ। ਸਵਿਫਟ ਦੋ ਹਜ਼ਾਰ ਸੋਲਾਂ ਮਾਡਲ ਥਰਡ ਓਨਰ ਸਿਰਫ ਸਾਢੇ ਚਾਰ ਲੱਖ ਰੁਪਏ ਦੀ, ਮਤਲਬ ਸਿਰਫ ਸਾਢੇ ਚਾਰ ਲੱਖ ਰੁਪਏ, ਬਹੁਤ ਲੋ ਰੇਟ ਦੀ ਗੱਡੀ ਆ। ਦੋ ਲੱਖ ਸੱਠ ਹਜ਼ਾਰ ਰੁਪਏ ਦੀ ਇਟੀਓਸ ਦੋ ਹਜ਼ਾਰ ਤੇਰਾਂ ਮਾਡਲ ਸੈਕਿੰਡ ਓਨਰ ਤੁਹਾਨੂੰ ਮਿਲ ਜੂਗੀ। ਕਾਰ ਮੇਲੇ 'ਚ ਮਤਲਬ ਸਾਡੇ ਕੋਲ ਬਹੁਤ ਵਧੀਆ, ਨਾਲ ਦੀ ਨਾਲ ਲੋਨ ਫੈਸਿਲਿਟੀ ਵੀ ਤੁਹਾਨੂੰ ਦੇ ਦਾਂਗੇ। ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਦੋ ਹਜ਼ਾਰ ਅਠਾਰਾਂ model S X optional new shape ਦੇ ਵਿੱਚ ਸਾਢੇ ਅੱਠ ਲੱਖ ਰੁਪਏ ਦੀ ਗੱਡੀ ਸਾਡੇ ਕੋਲ ਆਲ ਓਰੀਜਨਲ ਪੇਂਟ ਦੀ ਖੜੀ ਆ ਵਰਨਾ। ਤੇ ਆਪਣੀ ਆ ਆ ਗਈ ਜੀ ਹੋਂਡਾ ਸਿਟੀ। ਹੋਂਡਾ ਸਿਟੀ ਸਾਡੇ ਕੋਲ ਲਗਭਗ ਕਈ ਗੱਡੀਆਂ ਖੜੀਆਂ ਨੇ, ਜਿਵੇਂ ਚੌਦਾਂ ਮਾਡਲ ਇਹ ਹੈਗੀ ਆ ਤੇ ਅੱਗੇ ਵੀ ਤੁਹਾਨੂੰ ਹੋਰ ਗੱਡੀਆਂ ਦਿਖਾਵਾਂਗੇ। ਦੋ ਹਜ਼ਾਰ ਤੇਰਾਂ ਮਾਡਲ ਡਿਜ਼ਾਇਰ ਹੈਗੀ ਆ ਇਹ ਥਰਡ ਓਨਰ ਦੇ ਵਿੱਚ ਸਾਢੇ ਤਿੰਨ ਲੱਖ ਰੁਪਏ ਦੀ। ਕਰੇਟਾ ਦੇਖੋ, ਬਹੁਤ ਸੋਹਣੀ ਕਾਰ ਖੜੀ ਆ ਸਾਡੇ ਕੋਲ ਐਸ ਐਕਸ ਆਪਸ਼ਨਲ ਮਾਡਲ ਦੇ ਸਾਡੇ ਕੋਲ ਦੋ ਕਾਰਾਂ ਖੜੀਆਂ ਨੇ, ਅਠਾਰਾਂ ਮਾਡਲ ਉੱਨੀ ਦੀ ਰਜਿਸਟਰਡ, ਵਧੀਆ ਕਾਰ ਹੈਗੀ, ਨੌਂ ਲੱਖ ਰੁਪਏ ਦੀ ਰੇਂਜ ਦੇ ਵਿੱਚ ਇਹ ਗੱਡੀ। ਇਹ ਆ ਗਈ ਜੀ ਆਪਣੀ ਆਟੋਮੈਟਿਕ ਸਵਿਫਟ, ਬਹੁਤ ਵਧੀਆ ਗੱਡੀ ਆ ਤੇ ਗੱਡੀ ਦਾ ਬਜਟ ਆ ਬਹੁਤ ਜਾਇਜ਼, ਅਠਾਰਾਂ ਮਾਡਲ ਫਸਟ ਓਨਰ ਗੱਡੀ ਆ ਤੇ ਛੇ ਲੱਖ ਰੁਪਏ ਦੀ ਬਜਟ ਦੇ ਵਿੱਚ ਹੈ। ਤੇ ਹੋਰ ਵੀ ਸਾਡੇ ਕੋਲੇ ਵਿਦਆਊਟ ਆਟੋਮੈਟਿਕ ਵੀ ਹੈਗੀ ਆ ਗੱਡੀ। ਸਿਆਜ ਤੁਹਾਨੂੰ ਪਿੱਛੇ ਦਿਖਾਈ ਆ, ਦੂਜੀ ਸਿਆਜ ਫੇਰ ਸਾਡੇ ਕੋਲ ਆ ਗਈ ਆ, ਇਹ ਵੀ ਸਵਾ ਪੰਜ ਲੱਖ ਰੁਪਏ ਦੀ ਹੈ, ਇਹ ਸਤਾਰਾਂ ਮਾਡਲ ਹੈ। ਇਹ ਹੈਗੀ ਆ ਅਲਫਾ ਮਾਡਲ ਦੇ ਵਿੱਚ।
ਅਗਲੀ ਗੱਡੀ ਹੈਗੀ ਆ ਜੀ ਸਕਾਰਪੀਓ, ਦੋ ਹਜ਼ਾਰ ਉੱਨੀ ਮਾਡਲ ਗੱਡੀ ਆ ਇਹ ਤੇ ਉਨੱਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਕਿਤੇ ਗੱਡੀ ਦਾ ਬਜਟ ਹੈ ਜੀ ਚੌਦਾਂ ਲੱਖ ਰੁਪਏ, ਨਾਲ ਦੇ ਟਾਇਰਾਂ ਤੇ ਹੈ ਜੀ ਗੱਡੀ। ਫੋਰਚੂਨਰ ਦੋ ਹਜ਼ਾਰ ਗਿਆਰਾਂ ਮਾਡਲ, ਵਧੀਆ ਕਾਰ ਹੈ ਤੇ ਗੱਡੀ ਦਾ ਬਜਟ ਹੈ ਜੀ ਸੱਤ ਲੱਖ ਰੁਪਏ ਦੇ ਆਸ-ਪਾਸ। ਤੇ ਆ ਆ ਗਈ ਜੀ ਆਪਣੀ ਆਟੋਮੈਟਿਕ V D I ਦੋ ਹਜ਼ਾਰ ਵੀਹ ਮਾਡਲ ਬਰੀਜ਼ਾ। ਬਰੀਜ਼ਾ ਦੇ ਵਿੱਚ ਵੀ ਸਾਡੇ ਕੋਲ ਬਹੁਤ ਗੱਡੀਆਂ ਸਾਡੇ ਕੋਲ ਇਸ ਟਾਈਮ ਖੜੀਆਂ ਨੇ ਤੇ ਬਹੁਤ ਸਹੀ ਰੇਟ ਦੀਆਂ ਕਾਰਾਂ ਨੇ। ਤੇ ਗੱਡੀ ਦਾ ਬਜਟ ਹੈ ਇਹਦਾ ਸਵਾ ਸੱਤ ਲੱਖ ਰੁਪਈਆ। ਐਕਸ ਯੂ ਵੀ ਪੰਜ ਸੌ ਸਾਢੇ ਚਾਰ ਲੱਖ ਰੁਪਏ ਦੀ। ਤੇ ਚੌਥੇ ਨੌ ਦੀ ਐਲ ਐਕਸ ਆਈ ਦੋ ਹਜ਼ਾਰ ਸੱਤ ਮਾਡਲ ਇੱਕ ਲੱਖ ਪੰਜ ਹਜ਼ਾਰ ਰੁਪਏ, ਲੋ ਬਜਟ ਦੇ ਵਿੱਚ ਵਿਦ ਅਲਾਏ ਵੀਲ ਹੈ ਸਾਡੇ ਕੋਲ ਇਸ ਟਾਈਮ ਖੜੀ ਆ। ਮਾਡਲ V D I ਤਿੰਨ ਲੱਖ ਦਸ ਹਜ਼ਾਰ ਰੁਪਏ ਦੀ, ਥਰਡ ਓਨਰ ਆ ਗੱਡੀ, ਪਰ ਗੱਡੀ ਦਾ ਬਜਟ ਤਿੰਨ ਤੋਂ ਥੱਲੇ ਹੋ ਜਾਊਗਾ ਜੀ। ਹੋਂਡਾ ਅਮੇਜ਼ ਡੀਜ਼ਲ ਦੇ ਵਿੱਚ ਦੋ ਹਜ਼ਾਰ ਉੱਨੀ ਮਾਡਲ ਹੈ ਇਹ ਤੇ ਸੈਕੰਡ ਓਨਰ ਗੱਡੀ ਹੈ, ਪੰਜ ਲੱਖ ਸੱਠ ਹਜ਼ਾਰ ਰੁਪਈਆ ਪਾਰਟੀ ਡਿਮਾਂਡ ਕਰਦੀ ਆ। ਵਧੀਆ ਕਾਰ ਹੈ ਤੇ ਬਜਟ ਵੀ ਠੀਕ ਆ। ਮਰੂਤੀ ਕਾਰ ਨਹੀਂ ਮਿਲਦੀ ਅੱਜ ਕੱਲ੍ਹ। ਮਰੂਤੀ ਕਾਰ ਸਾਡੇ ਕੋਲ ਆਈ ਹੋਈ ਆ ਦੋ ਹਜ਼ਾਰ ਅੱਠ ਮਾਡਲ ਤੇ ਅੱਠ ਮਾਡਲ ਗੱਡੀ ਆ ਤੇ ਦੋ ਲੱਖ ਵੀਹ ਹਜ਼ਾਰ ਰੁਪਈਆ ਪਾਰਟੀ ਡਿਮਾਂਡ ਕਰਦੀ ਆ। ਪਾਸਿੰਗ ਦੋ ਹਜ਼ਾਰ ਤੀਹ ਤੱਕ ਹੋਈ ਹੋਈ ਆ। ਸਵਿਫਟ ਦੋ ਹਜ਼ਾਰ ਅਠਾਰਾਂ ਮਾਡਲ, ਜੇ ਡੇ ਤੁਹਾਨੂੰ ਦੱਸੀ ਸੀ ਵੀ ਸਵਿਫਟਾਂ ਸਾਡੇ ਕੋਲ ਬਹੁਤ ਆਈਆਂ ਹੋਈਆਂ ਨੇ। ਸਵਿਫਟ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਬਹੁਤ ਵਧੀਆ ਵਧੀਆ ਕਾਰਾਂ ਸਾਡੇ ਕੋਲ ਮਿਲ ਸਕਦੀਆਂ ਨੇ। ਦੋ ਹਜ਼ਾਰ ਅਠਾਰਾਂ ਮਾਡਲ ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਗੱਡੀ ਆ ਇਹ। ਦੋ ਹਜ਼ਾਰ ਦਸ ਮਾਡਲ ਆਈ ਟੈਨ, ਦੋ ਹਜ਼ਾਰ ਗਿਆਰਾਂ ਮਾਡਲ ਮੈਗਨਾ, ਦੋ ਹਜ਼ਾਰ ਗਿਆਰਾਂ ਮਾਡਲ ਆਈ ਟੈਨ ਮੈਗਨਾ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ, ਬਹੁਤ ਸਹੀ ਰੇਟ ਦੀ ਕਾਰ ਆ ਇਹ ਵੀ ਤੇ ਦਿੱਲੀ ਨੰਬਰ 'ਚ, ਐਨ ਓ ਸੀ ਤੁਹਾਨੂੰ ਨਾਲ ਮਿਲ ਜੂਗੀ ਇਹ ਗੱਡੀ ਦਾ ਜੀ। ਇਹ ਵਿਦਆਊਟ ਪਾਸਿੰਗ ਸਾਡੇ ਕੋਲ ਆਈ ਹੋਈ ਆ। ਕੋਈ ਭਰਾ ਸਾਡਾ ਕੋਈ ਪੁਰਾਣੇ ਜਿੰਨ ਦਾ ਸ਼ੌਕੀਨ ਆ ਤੇ ਪਾਸਿੰਗ ਇਹਦੀ ਖਤਮ ਹੈ ਤੇ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਕਰਦੇ ਨੇ ਤੇ ਵਧੀਆ ਕਾਰ ਹੈ। ਇਹ ਆ ਗਈ ਜੀ ਟਾਟਾ ਮਾਂਜ਼ਾ ਮਾਡਲ, ਟਾਟਾ ਮਾਂਜ਼ਾ ਖੜੀ ਹੈ ਸਾਡੇ ਕੋਲ ਜੀ ਡੀਜ਼ਲ ਦੇ ਵਿੱਚ, ਘੱਟ ਬਜਟ ਦੀ ਆ, ਲਗਭਗ ਲੱਖ ਸਵਾ ਲੱਖ ਦੀ ਗੱਡੀ ਹੋਣੀ ਹੈ ਜੀ ਇਹ। ਤੇ ਕਰੇਟਾ ਦੋ ਹਜ਼ਾਰ ਸਤਾਰਾਂ ਮਾਡਲ ਗੱਡੀ ਹੈ ਜੀ ਇਹ, ਦੂਜੇ ਮਹੀਨੇ ਦੀ ਕਾਰ ਹੈ ਤੇ ਗੱਡੀ ਲਗਭਗ ਆਲ ਓਰੀਜਨਲ ਵਾਂਗੂ ਹੀ ਆ, ਬੰਪਰ ਬੰਪਰ ਸਾਰਾ ਕੁਝ ਨਾਲ ਦਾ ਹੀ ਆ। ਐਸ ਐਕਸ ਮਾਡਲ ਦੇ ਵਿੱਚ ਆ। ਗੱਡੀ ਦਾ ਬਜਟ ਹੈ ਜੀ ਅੱਠ ਕੁ ਲੱਖ ਰੁਪਈਆ ਲਗਭਗ, ਅੱਠ ਤੋਂ ਥੱਲੇ ਹੋ ਜੂ ਤੁਹਾਨੂੰ। ਤੇ ਟੂਰ ਮਾਡਲ ਦੇ ਵਿੱਚ ਸਾਡੇ ਕੋਲੇ ਇਹ ਗੱਡੀਆਂ ਆਈਆਂ ਨੇ। ਟੂਰ ਮਾਡਲ ਦੋ ਹਜ਼ਾਰ ਪੰਦਰਾਂ ਮਾਡਲ ਡਿਜ਼ਾਇਰ ਓਰੀਜਨਲ ਪੇਂਟ ਦੇ ਵਿੱਚ ਹੈ ਤੇ ਦੋ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਕਰਦੀ ਆ ਪਾਰਟੀ ਤੇ ਦਿੱਲੀ ਨੰਬਰ ਹੈ, ਐਨ ਓ ਸੀ ਤੁਹਾਨੂੰ ਮਿਲ ਜੂਗੀ ਨਾਲ। ਬਾਰਾਂ ਮਾਡਲ ਗੱਡੀ ਜੀ, ਫੋਰਥ ਓਨਰ, ਤਿੰਨ ਲੱਖ ਰੁਪਏ ਦੀ ਗੱਡੀ ਤੁਹਾਨੂੰ ਮਿਲੂਗੀ ਜੀ ਇਹ ਵਿਦ ਅਲਾਏ ਵੀਲ, ਵਧੀਆ ਗੱਡੀ ਆ।
ਫੋਰਥ ਓਨਰ, ਤਿੰਨ ਕੁ ਲੱਖ ਰੁਪਏ ਡਿਮਾਂਡ ਕਰ।
X U V ਪੰਜ ਸੌ W ਅੱਠ ਮਾਡਲ ਦੇ ਵਿੱਚ ਆਲ ਓਰੀਜਨਲ ਪੇਂਟ ਦੇ ਵਿੱਚ ਗ੍ਰੇ ਕਲਰ ਦੀ ਬਹੁਤ ਨਵੀਂ ਕਾਰ, ਬਵੰਜਾ ਹਜ਼ਾਰ ਚੱਲੀ ਹੋਈ ਹੈ, ਪੰਦਰਾਂ ਮਾਡਲ ਹੈ ਜੀ ਗੱਡੀ ਇਹ। ਗੱਡੀ ਦਾ ਰੇਟ ਗੱਡੀ ਦਾ ਰੇਟ ਹੈ ਜੀ ਪੰਜ ਲੱਖ ਰੁਪਏ। ਅਲਟੋ ਹੈ ਜੀ ਦੋ ਹਜ਼ਾਰ ਦਸ ਮਾਡਲ, ਸੱਤਰ ਪਝੱਤਰ ਹਜ਼ਾਰ ਦੀ ਰੇਂਜ 'ਚ ਸਾਡਾ ਭਰਾ ਕੋਈ ਲੈਣਾ ਚਾਹੁੰਦਾ, ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਤੁਹਾਨੂੰ ਡਸਟਰ ਦੇ ਦਿੰਦੇ ਆ, ਬਹੁਤ ਵਧੀਆ ਗੱਡੀ ਆ। ਦੋ ਹਜ਼ਾਰ ਤੇਰਾਂ ਮਾਡਲ, ਦੋ ਹਜ਼ਾਰ ਸੋਲਾਂ ਮਾਡਲ V D I, ਮਤਲਬ ਹਰ ਗੱਡੀ ਦੀ ਪੂਰੀ ਰਿਪੋਰਟ ਤਾਂ ਮਤਲਬ ਗੱਡੀ ਦੇ ਉੱਪਰ ਹੀ ਲਾਈ ਹੋਈ ਆ, ਕੋਈ ਮਤਲਬ ਉਲਝੀ ਵਾਲਾ ਕੰਮ ਹੈ ਨਹੀਂ।
ਤੇ ਚਾਰ ਲੱਖ ਰੁਪਏ ਦੇ ਆਸ-ਪਾਸ ਦੀ ਗੱਡੀ ਆ ਇਹ। ਤੇ ਸਤਾਰਾਂ ਸਤਾਰਾਂ model Brezza Z D I, Punjab number, owner second ਹੈ ਜੀ, ਸੱਤ ਲੱਖ ਤੀਹ ਹਜ਼ਾਰ ਰੁਪਏ ਦੀ ਤੁਹਾਨੂੰ ਗੱਡੀ ਮਿਲ ਜੂਗੀ ਇਹ। ਨੰਬਰ ਪੰਜਾਬ ਆ। ਦੇਖੋ ਬਰੀਜ਼ਾ ਦੇਖੋ ਨਾਲ ਖੜੀ ਹੈ, ਸਤਾਰਾਂ ਮਾਡਲ V D I optional, ਪੰਜ ਲੱਖ ਅੱਸੀ ਹਜ਼ਾਰ ਰੁਪਏ ਦੀ, ਪੰਜ ਲੱਖ ਅੱਸੀ ਹਜ਼ਾਰ ਰੁਪਏ with alloy wheel, optional model ਦੇ ਵਿੱਚ ਹੈ। ਤੇਰਾਂ ਮਾਡਲ ਰਜਿਸਟਰਡ ਚੌਦਾਂ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦੀ, ਥਰਡ ਓਨਰ ਮਤਲਬ ਡਿਜ਼ਾਇਰ ਹੈਗੀ ਆ ਇਹ। ਤੇ ਰਿਟਜ਼ ਦੋ ਹਜ਼ਾਰ ਬਾਰਾਂ ਮਾਡਲ ਪੈਟਰੋਲ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਰੇਂਜ ਆ ਸਾਰੀ, ਬਹੁਤ ਜਾਇਜ਼ ਰੇਟ ਦੇ ਵਿੱਚ ਗੱਡੀ ਆ। ਤੇ ਸਕੋਰਪੀਓ ਚੌਦਾਂ ਮਾਡਲ, ਬਹੁਤ ਵਧੀਆ ਬਜਟ, ਬਹੁਤ ਸੋਹਣੇ ਸੋਹਣੇ ਬਜਟ ਦੀ, ਮਤਲਬ ਘੱਟ ਬਜਟ ਦੀ ਐਸ ਦਸ ਮਾਡਲ ਗੱਡੀ ਆ, ਸੱਤ ਲੱਖ ਰੁਪਏ ਦੀ ਗੱਡੀ ਮਿਲ ਜੂਗੀ ਜੀ। ਬਰੀਜ਼ਾ ਦੋ ਹਜ਼ਾਰ ਦੋ ਹਜ਼ਾਰ ਅਠਾਰਾਂ ਮਾਡਲ ਆ ਤੇ ਸੱਤਰ ਹਜ਼ਾਰ ਚੱਲੀ ਆ, ਫਸਟ ਓਨਰ, ਸੱਤ ਲੱਖ ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲੂਗੀ। ਇਹ ਆ ਗਈ ਜੀ ਹੋਂਡਾ ਦੋ ਹਜ਼ਾਰ ਚੌਦਾਂ ਮਾਡਲ, ਵਧੀਆ ਕਾਰ ਆ, ਅਲਾਏ ਲੂਏ ਪਏ ਹੋਏ ਨੇ, ਡੀਜ਼ਲ ਹੈ ਤੇ ਚਾਰ ਲੱਖ ਦਸ ਪੰਦਰਾਂ ਹਜ਼ਾਰ ਰੁਪਏ ਦੀ ਗੱਡੀ ਮਿਲ ਜੂਗੀ। ਦੋ ਹਜ਼ਾਰ ਸਤਾਰਾਂ ਮਾਡਲ V D I, ਸਾਢੇ ਕੁ ਪੰਜ ਲੱਖ ਰੁਪਏ ਦੀ ਗੱਡੀ ਜੀ ਸਵਿਫਟ। ਤੇ ਇਹ ਆ ਗਈ ਜੀ ਫੋਰਚੂਨਰ ਦੋ ਹਜ਼ਾਰ ਬਾਰਾਂ ਮਾਡਲ, ਤੇਰਾਂ ਦੀ ਰਜਿਸਟਰਡ, ਇੱਕ ਲੱਖ ਚੌਂਤੀ ਹਜ਼ਾਰ ਚੱਲੀ, ਸੱਤ ਲੱਖ ਰੁਪਏ ਦੀ, ਸਿਰਫ ਸੱਤ ਲੱਖ ਰੁਪਏ ਦੀ ਗੱਡੀ ਇਹ ਤੁਹਾਨੂੰ ਮਿਲ ਜੂ। ਮਤਲਬ ਰੇਟ ਵਾਜਬ ਨੇ, ਰੇਟ ਜ਼ਿਆਦਾ ਨਹੀਂ ਹੈਗੇ। ਦੋ ਹਜ਼ਾਰ ਪੰਦਰਾਂ ਮਾਡਲ ਫਸਟ ਫਸਟ ਓਨਰ ਗੱਡੀ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦੀ। ਡਸਟਰ ਗੱਡੀ ਆ, ਦੋ ਹਜ਼ਾਰ ਤੇਰਾਂ ਬਾਰਾਂ ਮਾਡਲ, ਤਿੰਨ ਲੱਖ ਵੀਹ ਹਜ਼ਾਰ ਰੁਪਈਆ ਇਹਦੀ ਡਿਮਾਂਡ ਕਰਦੀ ਹੈ ਪਾਰਟੀ। ਤੇ ਸੋਲਾਂ ਮਾਡਲ ਕੇ ਦਸ ਆ ਗਈ ਜੀ ਇਹ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ। ਦੋ ਹਜ਼ਾਰ ਦਸ ਗਿਆਰਾਂ ਮਾਡਲ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਇਹ ਅਲਟੋ ਆ ਗਈ ਜੀ, ਅਲਾਈ ਵੀਲ ਪਏ ਹੋਏ ਨੇ। ਤੇ ਇਹ ਆ ਗਈ ਜੀ ਦੋ ਹਜ਼ਾਰ ਅਠਾਰਾਂ ਮਾਡਲ V D I, ਛੇ ਲੱਖ ਸੱਠ ਹਜ਼ਾਰ ਰੁਪਏ ਦੀ, ਬਹੁਤ ਸਹੀ ਬਜਟ ਦੀ ਕਾਰ ਹੈ। ਤੇ ਬਰੀਜ਼ਾ ਜੇ ਕੋਈ ਲੈਣਾ ਚਾਹੁੰਦਾ ਸਾਡਾ ਭਰਾ ਤਾਂ ਜ਼ਰੂਰ। ਅਗਲੀ ਗੱਡੀ ਲੈ ਕੇ ਆਏ ਜੀ ਤੁਹਾਡੇ ਵਾਸਤੇ ਕਿਹੜੀ ਹੈ ਵੀ? ਇਹ ਦੋ ਹਜ਼ਾਰ ਬਾਈ ਮਾਡਲ ਗੱਡੀ ਲੈ ਕੇ ਆਏ ਜੀ, ਅਲਟੋ ਅੱਠ ਸੌ, ਅਠਾਈ ਹਜ਼ਾਰ ਚੱਲੀ ਹੋਈ ਆ ਤੇ ਗੱਡੀ ਚਾਰ ਲੱਖ ਰੁਪਇਆ ਬਾਈ ਡਿਮਾਂਡ ਕਰਦੀ ਆ ਪਾਰਟੀ।
ਦੋ ਹਜ਼ਾਰ ਬਾਈ ਆਲਟੋ ਅੱਠ ਸੌ।
ਮਤਲਬ ਬਹੁਤ ਸੋਹਣੀਆਂ ਸੋਹਣੀਆਂ ਗੱਡੀਆਂ ਤੇ ਸਾਡੀ ਪੂਰੀ ਟੀਮ, ਹੈਪੀ, ਚੇਤੂ, ਸਾਰੇ ਲੱਗੇ ਹੋਏ ਨੇਗੇ ਬਹੁਤ ਸ਼ਿੱਦਤ ਨਾਲ। ਤੇ ਇਹ ਆ ਗਈ ਜੀ ਲੀਵਾ, ਸਵਾ ਕੁ ਤਿੰਨ ਲੱਖ ਰੁਪਏ ਦੀ ਲੀਵਾ ਸਾਡੇ ਕੋਲ ਆਈ ਹੋਈ ਸਨੀ, ਤੇ ਲਗਭਗ ਦੋ ਪੈਂਤੀ ਤੀਹ ਪੈਂਤੀ ਦੀ ਰੇਂਜ ਦੇ ਵਿੱਚ ਮਿਲ ਜੂ। ਫਸਟ ਓਨਰ ਆਈ ਟਵੰਟੀ, ਬਹੁਤ ਵਧੀਆ ਗੱਡੀ ਆ, ਸਵਾ ਕੁ ਤਿੰਨ ਲੱਖ ਰੁਪਏ ਦੀ ਆ ਸਾਰੀ, ਬਹੁਤ ਜਾਇਜ਼ ਰੇਟ ਦੇ ਵਿੱਚ ਆ। ਇਹ ਆਈ ਹੈ ਫੋਰਡ ਦੀ ਐਸਪਾਇਰ, ਵਧੀਆ ਕਾਰ ਆ ਪੂਰੀ, ਇਹ ਵਧੀਆ ਗੱਡੀ ਆ ਪੂਰੀ। ਤੇ ਆ ਪੈਟਰੋਲ ਦੀ ਸਵਿਫਟ ਜੇ ਭਰਾ ਸਾਡਾ ਕੋਈ ਲੈਣਾ ਚਾਹੁੰਦਾ, ਬਹੁਤ ਵਧੀਆ ਗੱਡੀ, ਸੋਲਾਂ ਮਾਡਲ ਸਾਡੇ ਕੋਲ, ਆਲ ਓਰੀਜਨਲ ਪੇਂਟ ਚ, ਅਲੋਏ ਵੀਲ ਪਏ ਨੇ। ਇਕੋ ਸਪੋਰਟਸ ਸਿਰਫ ਸਵਾ ਤਿੰਨ ਲੱਖ ਰੁਪਏ ਦੀ ਰੇਂਜ ਚ, ਸੋਲਾਂ ਮਾਡਲ, ਸੋਲਾਂ ਮਾਡਲ ਦੇ ਵਿੱਚ ਗੱਡੀ ਆ। ਇਹ ਸਾਡੇ ਕੋਲ ਆ ਗਈ ਜੀ ਪੋਲੋ, ਸਿਰਫ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ। ਘੱਟ ਬਜਟ 'ਚ ਕੋਈ ਲੈਣਾ ਚਾਹੁੰਦਾ ਗੱਡੀ ਲੈ ਸਕਦਾ ਤੇ ਗੱਡੀ ਦਾ ਬਜਟ ਵੀ ਜਮਾਂ ਸਹੀ ਹੈ। ਤੇ ਸੱਤ ਮਾਡਲ ਇਹ ਆ ਗਈ ਜੀ ਅਲਟੋ, ਬਹੁਤ ਸਹੀ ਰੇਟ ਦੀ, ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ ਗੱਡੀ ਆ ਇਹ। ਤੇ ਡਿਜ਼ਾਇਰ ਦੋ ਹਜ਼ਾਰ ਸੋਲਾਂ ਮਾਡਲ, ਬਹੁਤ ਸਹੀ ਰੇਟ ਦੇ ਵਿੱਚ ਛੇ ਲੱਖ ਰੁਪਏ ਦੀ ਕਾਰ ਹੈਗੀ। ਹੋਂਡਾ ਸਿਟੀ ਸਿਰਫ ਸਵਾ ਚਾਰ ਲੱਖ ਰੁਪਏ ਦੀ।
ਰਿਟਜ਼ ਸਿਰਫ ਸਵਾ ਤਿੰਨ ਲੱਖ ਰੁਪਏ ਦੀ। ਤੇ ਇਹ ਆ ਗਈ ਜੀ ਬਰੀਜ਼ਾ, ਸਿਰਫ ਛੇ ਲੱਖ ਨੱਬੇ ਹਜ਼ਾਰ ਰੁਪਏ ਦੀ, ਦੋ ਹਜ਼ਾਰ ਉੱਨੀ ਮਾਡਲ, ਬਹੁਤ ਸਹੀ ਬਜਟ ਦੀ ਕਾਰ ਹੈ। ਤੇ ਸਤਾਰਾਂ ਮਾਡਲ L D I ਤੁਹਾਨੂੰ ਦਵਾਂਗੇ ਸਵਾ ਪੰਜ ਲੱਖ ਰੁਪਏ ਦੀ ਐਨ ਓ ਸੀ ਦੇ ਨਾਲ, ਬਹੁਤ ਵਧੀਆ ਗੱਡੀ। ਅਲਟੋ ਦੋ ਹਜ਼ਾਰ ਚੌਦਾਂ ਮਾਡਲ ਦੋ ਲੱਖ ਚਾਲੀ ਹਜ਼ਾਰ ਰੁਪਏ ਦੀ। ਡਿਜ਼ਾਇਰ ਦੋ ਹਜ਼ਾਰ ਗਿਆਰਾਂ ਮਾਡਲ ਦੋ ਲੱਖ ਤੀਹ ਹਜ਼ਾਰ ਰੁਪਏ ਦੀ। ਲੱਗਦਾ ਕਬਜ਼ਾ ਕਰੋਗੇ ਇਹਦੇ ਤੇ, ਲੈਣੀ ਆ ਉਹਨੇ। ਤੇ ਇਹ ਆ ਗਈ ਜੀ ਆਪਣੀ ਦੋ ਹਜ਼ਾਰ ਦਸ ਮਾਡਲ ਅਲਟੋ, ਚਾਲੀ ਹਜ਼ਾਰ ਚੱਲੀ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ। ਦੇਖੋ ਬਾਈ ਜੀ, ਇੱਧਰ ਪੂਰੀ ਗਹਿਮਾ ਗਹਿਮੀ ਪੂਰੀ ਚੱਲ ਰਹੀ ਹੈ ਤੇ ਵਧੀਆ ਇਸ ਟਾਈਮ ਰਿਸਪੌਂਸ ਤੁਹਾਡਾ ਮਿਲ ਰਿਹਾ ਹੈਗਾ। ਦੋ ਹਜ਼ਾਰ ਅਠਾਰਾਂ ਮਾਡਲ Z D I ਆ, ਛੇ ਲੱਖ ਪੱਚੀ ਕੁ ਹਜ਼ਾਰ ਰੁਪਏ ਦੀ, ਛੇ ਲੱਖ ਰੁਪਏ ਦੀ ਤੁਹਾਨੂੰ ਗੱਡੀ ਮਿਲ ਜੂਗੀ। K ਦਸ ਦੋ ਹਜ਼ਾਰ ਸੋਲਾਂ ਮਾਡਲ ਦੋ ਲੱਖ ਨੱਬੇ ਪਚਾਨਵੇਂ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ। K ਦਸ ਦੋ ਹਜ਼ਾਰ ਉੱਨੀ ਮਾਡਲ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਤੁਹਾਨੂੰ ਮਿਲ ਜੂਗੀ। ਦੋ ਹਜ਼ਾਰ ਸੋਲਾਂ ਮਾਡਲ ਸਵਿਫਟ, ਦੋ ਹਜ਼ਾਰ ਸੋਲਾਂ ਮਾਡਲ ਸਵਿਫਟ V D I ਸਾਢੇ ਚਾਰ ਦੀ। ਤੇ ਇਟੀਓਸ ਆ ਗਈ ਜੀ ਇਹ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ। ਆਈ ਟੈਨ ਗ੍ਰੈਂਡ ਈਰਾ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ, ਬਹੁਤ ਵਧੀਆ ਗੱਡੀ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦੀ। ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਵੈਗਨਆਰ ਤੁਹਾਡੇ ਵਾਸਤੇ ਵਿਦ ਸੀ ਐਨ ਜੀ। ਤੇ ਦੋ ਲੱਖ ਸੱਠ ਹਜ਼ਾਰ ਰੁਪਏ ਦੀ ਆਈ ਟਵੰਟੀ ਦੋ ਹਜ਼ਾਰ ਬਾਰਾਂ ਮਾਡਲ, ਇੱਕ ਲੱਖ ਰੁਪਏ ਦੀ ਇੰਡੀਕਾ। ਤੇ ਜੈਨ ਡੀਜ਼ਲ ਤੁਹਾਡੇ ਵਾਸਤੇ ਲੈ ਕੇ ਆਏ ਦੋ ਹਜ਼ਾਰ ਚਾਰ ਮਾਡਲ ਦਾ, ਅਲਾਈ ਵੀਲ ਪਏ ਹੋਏ ਨੇ, ਸਿਰਫ ਪੈਂਹਠ ਹਜ਼ਾਰ ਰੁਪਏ ਦੀ। T U V T U V ਸਾਢੇ ਚਾਰ ਲੱਖ ਰੁਪਏ ਦੀ ਤੁਹਾਡੇ ਵਾਸਤੇ ਲੈ ਕੇ ਆਏ ਹੈਗੇ ਤੇ ਸੋਲਾਂ ਮਾਡਲ ਹੈ। ਤੇ ਦੋ ਹਜ਼ਾਰ ਬਾਰਾਂ ਮਾਡਲ ਅਲਟੋ, ਇਹ ਵੀ ਅੱਜ ਕੱਲ੍ਹ ਮਿਲਦੀਆਂ ਨਹੀਂ ਹੈਗੀਆਂ, ਇੱਕ ਲੱਖ ਨੱਬੇ ਹਜ਼ਾਰ ਰੁਪਏ ਦੀ ਤੁਹਾਡੇ ਵਾਸਤੇ ਲੈ ਕੇ ਆਏ ਹੈਗੇ। ਫੋਰਚੂਨਰ ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਆ, ਇੱਕ ਛੇ ਲੱਖ ਸੱਤਰ ਹਜ਼ਾਰ ਰੁਪਏ, ਬਹੁਤ ਨਵੀਂ ਨਕੋਰ ਦੋ ਹਜ਼ਾਰ ਅਠਾਰਾਂ model Z D I plus Brezza, ਬਹੁਤ ਵਧੀਆ ਕਾਰ ਤੇ ਸੱਤ ਲੱਖ ਨੱਬੇ ਹਜ਼ਾਰ ਰੁਪਏ ਦੀ ਪੰਜਾਬ ਨੰਬਰ ਫਸਟ ਓਨਰ ਗੱਡੀ ਆ। ਤੇ ਇਹ ਆ ਗਈ ਜੀ ਸਨਰੂਫ ਵਾਲੀ ਹੋਂਡਾ ਸਿਟੀ, ਸਾਢੇ ਚਾਰ ਲੱਖ ਰੁਪਏ ਦੀ, ਬਹੁਤ ਸੋਹਣੀ ਕਾਰ ਹੈ। ਤੇ ਦੋ ਹਜ਼ਾਰ ਸਤਾਰਾਂ ਮਾਡਲ V D I Swift ਆਈ ਹੋਈ ਹੈ ਜੀ। Creta ਦੋ ਹਜ਼ਾਰ ਅਠਾਰਾਂ model S X optional model ਦੇ ਵਿੱਚ ਸਾਡੇ ਕੋਲ ਖੜੀ ਹੈ ਇਸ ਟਾਈਮ ਤੇ ਬਹੁਤ ਵਧੀਆ ਗੱਡੀ ਹੈ। ਤੇ ਪੋਲੋ ਚਾਰ ਸਿਲੰਡਰ ਤੁਸੀਂ ਦੇਖ ਰਹੇ ਹੋ ਵੀ ਬਾਈ ਹੁਣੀ ਦੇਖ ਵੀ ਰਹੇ ਨੇਗੇ, ਤੇ ਸਾਢੇ ਤਿੰਨ ਲੱਖ ਰੁਪਏ ਦੀ ਆ। ਤੇ ਦੋ ਹਜ਼ਾਰ ਉੱਨੀ ਮਾਡਲ ਚਾਰ ਲੱਖ ਸੱਤਰ ਹਜ਼ਾਰ ਰੁਪਏ ਦੀ ਤੁਹਾਨੂੰ ਸਵਿਫਟ ਦੇ ਦਾਂਗੇ ਜੀ ਅਸੀਂ। ਮਰਾਜ਼ੋ ਸੌ ਪਰਸੈਂਟ ਲੋਨ ਵਾਲੀ ਗੱਡੀ, ਦੋ ਹਜ਼ਾਰ ਵੀਹ model, second owner, Mohali number ਦੀ ਗੱਡੀ ਤੁਹਾਨੂੰ ਦੇਵਾਂਗੇ ਛੇ ਲੱਖ ਵੀਹ ਹਜ਼ਾਰ ਰੁਪਏ ਦੀ, ਬਹੁਤ ਨਵੀਂ ਗੱਡੀ, ਅਲਾਏ ਪਏ ਹੋਏ ਨੇ, ਬਾਡੀ ਲਾਈਨ ਦੀ ਪੂਰੀ ਸਾਫ। ਟਰੈਨੋ ਦਵਾਂਗੇ ਤੁਹਾਨੂੰ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ। ਬਲੀਨੋ ਦੇਵਾਂਗੇ ਤੁਹਾਨੂੰ ਦੇਖੋ ਜੀ ਸਾਢੇ ਚਾਰ ਲੱਖ ਰੁਪਏ ਦੀ। ਤੇ ਇਹ ਆ ਗਈ ਜੀ ਇਨੋਵਾ ਦੋ ਹਜ਼ਾਰ ਦਸ ਮਾਡਲ, ਸਵਾ ਤਿੰਨ ਲੱਖ ਰੁਪਏ ਦੀ। ਇਹ ਆ ਗਈ ਜੀ ਤੂਫਾਨ, ਤੂਫਾਨ ਅੱਜ ਕੱਲ੍ਹ ਮਿਲਦੀ ਨਹੀਂ ਤੂਫਾਨ, ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਗੱਡੀ ਇਹ ਤੁਹਾਨੂੰ ਦੇ ਦਿਆਂਗੇ। ਤੇ ਡਸਟਰ ਆ ਗਈ ਜੀ, ਇਹ ਡਸਟਰ ਬਿਲਕੁਲ ਜਾਇਜ਼ ਰੇਟ ਤੇ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਤੇਰਾਂ ਮਾਡਲ ਗੱਡੀ ਵਿਦ ਅਲਾਏ ਵੀਲ।
ਐਸ ਐਕਸ ਫੋਰ ਹੈਗੀ ਹੈ ਜੀ ਇਹ ਦੋ ਲੱਖ ਵੀਹ ਹਜ਼ਾਰ ਰੁਪਏ ਦੀ, ਚੌਦਾਂ ਮਾਡਲ ਵੀ ਡੀ ਹੈ ਜੀ। ਛੋਟੇ ਬਜਟ ਦੀ ਜੇ ਤੁਸੀਂ ਸੈਂਟਰੋ ਲੈਣਾ ਚਾਹੁੰਦੇ ਹੋ ਤਾਂ ਸੱਤ ਮਾਡਲ ਗੱਡੀ ਤੁਹਾਨੂੰ ਇੱਕ ਲੱਖ ਸੱਤ ਹਜ਼ਾਰ ਰੁਪਏ ਦੀ। ਤੇ ਲਾਸਟ ਗੱਡੀ ਜਿਹੜੀ ਹੈਗੀ ਆ, ਇਹ ਹੈਗੀ ਆ ਜੀ ਬੀਟ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਤੁਹਾਨੂੰ ਗੱਡੀ ਦੇ ਦਾਂਗੇ ਜੀ। ਇਹ ਇਹ ਸੀ ਜੀ ਮੇਲੇ ਦਾ ਸਟਾਕ। ਕੁਛ ਗੱਡੀਆਂ ਇੱਥੋਂ ਜਾ ਚੁੱਕੀਆਂ ਨੇ, ਪਰ ਕਾਫੀ ਸਟਾਕ ਹਜੇ ਸਾਡੇ ਕੋਲੇ ਇਸ ਟਾਈਮ ਚੱਲ ਰਿਹਾ ਹੈਗਾ ਸਿਸਟਮ 'ਚ। ਤੇ ਤੁਸੀਂ ਹਰ ਮੇਲੇ ਤੇ ਜ਼ਰੂਰ ਪਹੁੰਚਿਆ ਕਰੋ। ਇਹ ਆਪਣਾ ਮੇਲਾ ਅਮਰਗੜ੍ਹ ਵਿਖੇ ਮਹੀਨੇ ਦੇ ਦੂਜੇ ਐਤਵਾਰ ਲਾਇਆ ਜਾਂਦਾ ਜੀ। ਲੱਕੀ ਡਰਾ ਦਾ ਹਿੱਸਾ ਜ਼ਰੂਰ ਬਣਿਆ ਕਰੋ, ਸ਼ੇਅਰ ਕਰਦੇ ਰਿਹਾ ਕਰੋ, ਪੇਜ ਨੂੰ ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ ਜੀ।